ਵੇਖਾਂ, ਇੱਕ ਤੇ ਆ ਕੁੜੀ ਨਾ ਕੰਮ ਹੀ ਬੜੇ ਜਲੂਲਿਆਂ ਵਾਲੇ ਕਰਦੀ ਆ ਵੀ ਦਵਾ ਦਵਾ ਹੱਥ ਮਾਰ ਲਾ। ਜੇ ਕਿਤੇ ਉਹ ਆ ਗਈ ਮੇਰੀ ਸੱਸ ਤੇ ਉਹਨੇ ਮੈਨੂੰ ਬੈਠੀ ਨੂੰ ਵੇਖ ਕੇ ਉਹ ਸੱਤੀ ਕੱਪੜੀ ਉਹਨੂੰ ਅੱਗ ਲੱਗ ਜਾਣੀ, ਉਹਨੇ ਬੋਲਣ ਲੱਗਿਆ ਵੇਖਣਾ ਨੀ। ਮੇਰਾ ਸੁੱਖ ਤੇ ਉਹ ਵੀ ਨੀ ਉਹਦੇ ਕੋਲ ਜਰਿਆ ਜਾਂਦਾ ਵੇਖ ਕੇ। ਲੈ ਇਹਦੀ ਕਸਰ ਬਾਕੀ ਸੀ, ਆਉਂਦੀ ਮਟਕ ਮਟਕ ਬਾਲਟੀ ਲੈ ਕੇ ਤੁਰੀ, ਅੱਗੋਂ ਪਿੱਛੋਂ ਇਹ ਲੀੜੇ ਥੱਲੇ ਸੁੱਕਣੇ ਪਾਵੇ ਤੇ ਅੱਜ ਚੇਚੇ ਸੱਤ ਤੇ ਪਾਉਣ ਆਈ ਆ। ਇਹਨੂੰ ਵੀ ਕਿਤੇ ਭਿਸਕ ਮਿਲ ਗਈ ਹੋਣੀ ਆ ਵੀ ਕੋਠੇ ਤੇ ਸਰੋਂ ਝਾੜਨ ਚੜੀਆਂ ਵਾ। ਇਹਦੇ ਕੋਲ ਤੇ ਉਹ ਨੀ ਸੁੱਖ ਮੇਰਾ ਜਰਿਆ ਜਾਂਦਾ, ਇਹਨੇ ਸੱਤੀ ਕੱਪੜੀ ਅੱਗ ਲਾ ਜਾਣੀ ਵੇਖ ਕੇ, ਵੇਖੀ ਸਹੀ ਹੁਣ।
ਕੱਖ ਨੀ ਹਾਲ ਏ ਜਨਾਨੀ ਦਾ। ਝਾੜ ਲਈ ਸਰੋਂ?
ਆਹੋ ਝਾੜਨ ਡਈ ਆ ਵਾ।
ਮੇਰੀ ਗੱਲ ਸੁਣ, ਕੋਠੇ ਦੇ ਉੱਤੇ ਧੁੱਪੇ ਕੁੜੀ ਨੇ ਲਾਇਆ ਵਾ, ਕੋਈ ਹੋਰ ਵੇਖੂ ਕੋਈ ਹੋਰ, ਹਲਾ ਲਾ ਹੱਥ ਆਪ ਨਾਲ, ਬੁਰੇ ਲੱਗੀਦਾ ਵਾ।
ਆਹ ਲੱਗੀ ਹਾਂ ਪਹਿਲਾਂ ਮੈਂ ਆਪ ਹੀ, ਤੇ ਉਹ ਤੇ ਮੇਰਾ ਲੱਕ ਜਿਹਾ ਦੁਖਣ ਲੱਗ ਗਿਆ, ਮੈਂ ਸਾਹ ਲੈਣ ਲੱਗ ਗਈ।
ਤੇ ਤੈਨੂੰ ਤਾਂ ਮੈਂ ਜੇ ਕੱਲ ਸਲਾਹ ਦਿੱਤੀ ਸੀ ਕਿ ਹਸਪੀਟਲ ਜਾ, ਜੇ ਤੈਨੂੰ ਇੰਨੀਆਂ ਹੀ ਬਿਮਾਰੀਆਂ ਤਾਂ ਘਰ ਬੈਠੀ ਕੀ ਕਰਨ ਡਈ, ਨੁਕਸ ਵਧਾਉਣ ਡਈ ਆ।
ਹਾਂ ਮੇਰੀ ਸੁਣ ਲੈ ਗੱਲ, ਘਰਦਿਆਂ ਮੇਰੇ ਨੂੰ ਭਾਵੇਂ ਕੋਈ ਤਕਲੀਫ ਹੋਵੇ ਜਾਂ ਨਾ ਹੋਵੇ ਵੀ ਇਹ ਬਿਮਾਰ ਆ, ਪਰ ਤੇਰੇ ਜਿਹੜੀ ਵੱਖੀ ਪੀੜ ਹੋਣ ਡਈ ਨਾ ਉਹ ਮੈਂ ਸਭ ਜਾਣਦੀ ਆ।
ਹਾਂ। ਨਹੀਂ ਪੀੜ
ਤੂੰ ਮੈਨੂੰ ਹਸਪਤਾਲ ਸੁੱਟ ਕੇ ਹੀ ਖੁਸ਼ ਆ।
ਨਹੀਂ ਅੱਖੀ ਪੀੜ ਕੀ ਹੋਣੀ, ਮੈਂ ਕਹਿੰਦੀ ਐਵੇਂ ਤੈਨੂੰ ਕੋਈ ਗੱਲ ਨਾ ਕਰੇ, ਇੰਨਾ ਵੀ ਜ਼ੁਲਮ ਨਹੀਂ ਚਾਹੀਦਾ ਜਿੰਨਾ ਤੂੰ ਕਰਨ ਡਈ ਆ।
ਨੀ ਭੈਣੇ ਹੁਣੇ ਬੈਠੀ ਕੁੜੀ ਹੁਣੇ ਹੀ।
ਮੇਰੀ ਗੱਲ ਸੁਣ, ਅਗਲੇ ਦੇ ਭਰਾ ਦੀ ਅੱਗੇ ਨੀ ਰੋਟੀ ਪੱਕਦੀ, ਮੁੜ ਕੇ ਮੂੰਹ ਚੁੱਕ ਕੇ ਕਿਸੇ ਬੰਨੇ ਤੁਰ ਪੂਗੀ ਤੇ ਚੰਗੀ ਰਹੇਂਗੀ?
ਨੀ ਚੰਗਾ ਬਹੁਤੀਆਂ ਸਲਾਹ।
ਕਿੰਨੇ ਕੁ ਦਿਨ ਫਿਰ ਤੂੰ ਇੱਥੇ ਫਿਰ ਐਂ ਕਰਨ ਡਈ ਵੀ ਉਹਨੂੰ ਟਿਕਣ ਹੀ ਨੀ ਦੇਣਾ। ਅੱਜ ਕੱਲ੍ਹ ਦੀਆਂ ਕੁੜੀਆਂ ਏਦਾਂ ਦੇ ਕਿੰਨੇ ਕੁ ਕੰਮ ਕਰਦੀਆਂ, ਉੱਥੇ ਰੁਪਈਆ ਸੌ ਕਿਸੇ ਨੂੰ ਦਿੰਦੀ ਤੇ ਚੜਾ ਲੈਂਦੀ ਸਰੋਂ।
ਨੀ ਮੇਰੇ ਕਰਮਾਂ ਚ ਉਹ ਹੀ ਨੀ ਸੋਭਾ ਆ, ਮੈਂ ਹੀ ਡਈ ਹਾਂ ਆ, ਤੂੰ ਖਰੇ ਉਤਲੀ ਪੌੜੀ ਤੇ ਪੈਰ ਰੱਖਿਆ ਹੀ ਆ ਤੇ ਉਹ ਬਹਿ ਗਈ, ਮੈਂ ਸਾਹ ਲੈਣ ਲੱਗ ਗਈ।
ਮੇਰੀ ਗੱਲ ਸੁਣ, ਉਹ ਘਰ ਤੇ ਇੱਕ ਹੋਰ ਜੱਬ ਪੈ ਗਈ ਆ।
ਹੁਣ ਕੀ ਹੋ ਗਿਆ?
ਪਤਾ ਨੀ ਸੋਨੀਆ ਨੇ ਕਿਹਦੇ ਫੋਨ ਤੋਂ ਫੋਨ ਕਰ ਦਿੱਤਾ ਵਾ ਭਾਜੀ ਆਪਣੇ ਨੂੰ ਵੀ ਮੈਨੂੰ ਲੈ ਜਾਓ ਆਣ ਕੇ, ਤੇ ਮੁੰਡਾ ਮੁੰਡੇ ਨੇ ਤੇ ਮੇਰੀ ਸੁਣੀ ਨੀ ਕਿਤੇ, ਦੁਪਹਿਰਾਂ ਦਾ ਤਿੱਤ ਹੋਇਆ ਉਦੋਂ ਦਾ ਹੀ।
ਤੇ ਚੱਲ ਕੁਛ ਨੀ ਹੋ ਗਿਆ, ਉਹਦਾ ਵੀ ਜੀ ਕਰਦਾ ਵਾ ਆਪਣੇ ਪੁੱਤ ਨੂੰ ਮਿਲਣ ਨੂੰ। ਆ ਚੱਲੀਏ ਤੇ ਤੂੰ ਕਿਉਂ ਉੱਥੇ ਸੜੀ ਫਿਰਨ ਡਈ ਆ?
ਨਹੀਂ ਮੈਂ ਓਦਾਂ ਗੱਲ ਕਰਨ ਡਈ, ਮੈਂ ਓਦਾਂ ਗੱਲ ਕਰਨ ਡਈ ਆ, ਚਾਹ ਵੀ ਨਾ ਪਾ ਦੇ, ਚਾਹ ਵੀ ਨਾ ਪਾ ਦੇ, ਕੋਈ ਕਿੱਧਰ ਆਉਣ ਡਈ ਆ ਏਦਾਂ ਤੇ ਕਦੀ ਉਹਨੇ ਕਿਹਾ ਨੀ ਵੀ ਮੈਂ ਜਾਵਾਂ, ਰੱਬ ਨੇ ਸੁੱਖ ਇੰਨਾ ਦਿੱਤਾ ਸੀ ਉੱਥੇ ਕਦੀ ਨਾ ਹੀ ਨੀ ਲਿਆ ਇੱਥੇ ਦਾ।
ਕਿਹਦੀ ਲੋਹਾ ਲੱਖ ਹੋਈ ਜਾਨੀ ਆ। ਨਹੀਂ ਓਦਾਂ ਨੀ ਕਰਦੀ। ਉਹ ਤੇ ਮੈਨੂੰ ਪਤਾ ਜਿੰਨਾ ਕੁ ਸੁੱਖ ਦਿੱਤਾ ਮੈਂ ਸਭ ਜਾਣਦੀ ਆ। ਤੂੰ ਬਹੁਤੀਆਂ ਐਵੇਂ ਮੈਨੂੰ ਤਾਂ ਤਾਂ ਦੀਆਂ ਨਾ ਗੱਲਾਂ ਸੁਣਾਇਆ ਕਰ। ਗਈ ਹਾਂ ਪੇਕੇ ਤੇਰੇ, ਮੁੜ ਕੇ ਤੇਰੇ ਹੱਥੀਂ ਛਾਪ ਹੀ ਨੀ ਵੇਖੀ ਮੈਂ ਜਿਹੜੀ ਦਿੱਤੀ ਸੀ।
ਲੈ ਤੇ ਘਰੇ ਪਾਈ ਫਿਰ ਜੋ ਬਣੀ ਉਹ ਬੈਠਾ ਕਹਿੰਦਾ ਸਰੋਂ ਝਾੜਨ ਗਈਆਂ ਉੱਤੇ, ਮੈਂ ਮੈਂ ਵੀ ਉੱਤੇ ਕੱਪੜੇ ਸੁੱਕਣੇ ਪਾ ਕੇ ਆਉਣੀ, ਨਾਲੇ ਵੇਖ ਕੇ ਆਵਾਂ ਕਿਹੜੀ ਸਰੋਂ ਝਾੜਨ ਡਈ।
ਚੱਲ ਕੋਈ ਨੀ, ਚੱਲ ਲੈ ਥੱਲੇ ਇੰਨੀਆਂ ਤਾਰਾਂ ਤੇ ਤੂੰ ਜਾ ਗੁਲਗੁਲੇ ਹਵਾ ਚੱਲਣੀ ਉੱਤੇ ਪਾਉਣਾ ਹੀ, ਕੱਪੜੇ ਥੱਲੇ ਪਾ ਲਿਆ ਕਰ।
ਛਾਂ ਆ ਜਾਂਦੀ ਉੱਥੇ ਜੇ ਢਿੱਡ ਪੀੜ।
ਮੈਂ ਸਭ ਜਾਣਦੀ ਆ ਜਿਹੜੇ ਤੂੰ ਪੱਤਣ ਤਰੀ ਆ ਨਾ, ਹੱਦ ਹੋਈ ਇਹਦੇ ਵਾਲੀ।
ਵੇ ਜੋਬਨਾ, ਵੇ ਜੇ ਉਹ ਕੁੜੀ ਲੈ ਹੀ ਆਂਦੀ ਆ ਨਾ, ਜਾਂ ਤੇ ਇਹਨਾਂ ਦੋਵਾਂ ਨੂੰ ਕੰਮ ਵੰਡ ਦੇ ਤੇ ਜਾਂ ਉਹਨੂੰ ਛੱਡ ਆਓ। ਉਹਦਾ ਕੋ ਅੰਤ ਲੈਣ ਦੇ, ਚਾਰ ਲਾਗੇ ਹੋਰ ਵੀ ਚਾਰ ਘਰ ਵਹਿੰਦੇ ਆ। ਥੱਲੇ ਤੇ ਸਾਰੀ ਦਿਹਾੜੀ ਇਹਦੇ ਕੋਲ ਕੰਮ ਜਿਹੜਾ ਕਰਾਉਂਦੀ ਕਰਾਉਂਦੀ, ਉੱਤੇ ਸ਼ਿਖਰ ਦੁਪਹਿਰੇ ਸਰੋਂ ਝਾੜਨ ਡਈ ਆ। ਜਾਂ ਤੇ ਬੰਦਾ ਆਪ ਨਾਲ ਲੱਗ ਜੇ, ਨਿਆਣੀ ਵਿਚਾਰੀ ਕੀ ਸੋਚਦੀ ਹੋਊਗੀ? ਕੁਛ ਨੀ ਹਾਲ ਤੁਹਾਡਾ ਵੀ।
ਸੱਜ ਤਾਂ ਬੋਲੇ, ਛਾਣਨੀ ਕਿਉਂ ਬੋਲੇ? ਕੱਖ ਨਹੀਂ ਹਾਲ ਦਵਿੰਦਰ ਦਾ, ਵੇਨਾ ਉੱਪਰ ਜਾ ਕੇ।
ਨੀ ਮੋਟੇ ਮੋਟੇ ਮਾਰ ਚਾਰ ਡੰਡੇ ਤੇ ਪੁੱਤਰ ਮਾਰਨਾ ਕਾ ਅੰਦਰ ਲੰਮੇ ਪਈਏ। ਹਾਏ ਮੈਂ ਮਰ ਜਾ, ਜੋ ਬਣਾ ਗਿਆ ਇਹਨੇ ਤੇ ਮੈਨੂੰ ਛੱਡਣਾ ਨੀ। ਨੀ ਸੁੱਖ ਲਿਆ ਲਿਆ, ਉੱਠ ਉੱਠ ਤਾਂ ਉੱਠ ਤਾਂ ਉੱਠ, ਮੈਂ ਮਾਰਨ ਡੰਡੇ। ਉੱਥੇ ਬਹਿ ਮੇਰਾ ਬਹੂ।
ਰਹਿਣ ਦੇ, ਰਹਿਣ ਦੇ, ਤੇਰਾ ਤੇ ਬੀਪੀ ਡਾਊਨ ਹੋ ਗਿਆ ਹੁਣ। ਤੂੰ ਮੈਨੂੰ ਵੇਖ ਕੇ ਤੇ ਉਹਨੂੰ ਹਟਾਤਾ। ਉਹ ਸਰੋਂ ਦੇ ਉਹ ਕੱਢਣ ਡਈ ਆ, ਉੱਥੋਂ ਵੇਖਿਆ ਮੈਂ, ਤੂੰ ਤਾਂ ਉੱਥੇ ਬੈਠੀ।
ਨਹੀਂ ਨਹੀਂ, ਰਲ ਮਿਲ ਕੇ ਡਈਆਂ ਵਾ। ਹਾਏ ਨਹੀਂ, ਹਾਏ ਮੇਰੇ ਤਾਂ ਮੇਰੇ ਨਾ ਪਸੀਨੇ ਸੁੱਟਣ ਡਏ ਆ।
ਹੁਣ ਤੇਰਾ ਬੀਪੀ ਡਾਊਨ ਹੋ ਗਿਆ ਹੋਣਾ। ਤੈਨੂੰ ਮੈਂ ਕਿਹਾ ਦਾਖਲ ਕਰਾ ਮੈਨੂੰ ਕਿਤੇ।
ਉਹ ਕੋਈ ਗੱਲ ਨੀ ਵੀਰ ਜੀ, ਚਾਟ ਕੁੱਟੀ ਜਾਣੀ ਆ, ਹਵਾ ਚੱਲਣ ਡਈ ਆ, ਇੰਨੀ ਕਿਹੜੀ ਗਰਮੀ ਆ।
ਤੇਰਾ ਨਹੀਂ ਕੁੜੀਏ ਕੰਮ, ਚਾਹ ਬਣਾ ਥੱਲੇ, ਠੀਕ ਆ? ਇਹ ਭਾਵੇਂ ਦੋਵਾਂ ਦਿਨਾਂ ਚ ਕੁੱਟੇ, ਭਾਵੇਂ ਤਿੰਨਾਂ ਚ ਕੁੱਟੇ, ਇਹੀ ਕੁੱਟੂਗੀ, ਠੀਕ ਆ? ਚੱਲ ਤੂੰ ਘਰ ਨੂੰ।
ਮੈਂ ਕਹਿੰਦੀ ਕੁੱਟ ਲੈਂਦੇ ਸਗੋਂ, ਕੋਈ ਨੀ।
ਕੋਈ ਗੱਲ ਨਹੀਂ, ਇਹਨੇ ਕਰਨਾ ਵਾ।
ਰਲ ਮਿਲ ਕੇ, ਰਲ ਮਿਲ ਕੇ।
ਮੈਂ ਵੇਖਣ ਡਿਆ ਜਿੰਨੀ ਕਿ ਤੂੰ ਰਲ ਮਿਲ ਕੇ ਕੁੱਟਣ ਡਈ ਆ। ਕੁੜੀਏ ਤੇਰਾ ਕੰਮ ਨਹੀਂ ਆ, ਚੱਲ ਘਰ ਨੂੰ, ਠੀਕ ਆ? ਚਾਹ ਬਣਾ ਮੇਰੇ ਵਾਸਤੇ। ਇਹਨੂੰ ਕੁੱਟਣੇ ਭਾਵੇਂ ਦੋਵਾਂ ਦਿਨਾਂ ਚ ਕੁੱਟ, ਭਾਵੇਂ ਤਿੰਨਾਂ ਦਿਨਾਂ ਚ ਕੁੱਟ, ਉਹਦਾ ਕੋਈ ਖਬਰ ਨਹੀਂ। ਚੱਲ ਤੂੰ।
ਹਾਏ ਮੈਂ ਮਰ ਜਾ, ਬੰਬੀ ਤੋਂ ਆਇਆ ਤੇ ਸਿੱਧਾ ਕੋਠੇ ਤੇ ਆ ਗਿਆ। ਇਹਨੂੰ ਕਿੱਦਾਂ ਪਤਾ ਲੱਗ ਗਿਆ ਕਿ ਅਸੀਂ ਕੋਠੇ ਤੇ ਆ? ਹਾਏ ਮਰ ਜਾ, ਹੁਣ ਮੈਂ ਕਿੱਦਾਂ ਕੁੱਟਣੀ ਆ? ਅੱਗ ਲਾ ਜਾ ਬੁੜੀ ਕਿੱਥੇ ਉੱਜੜੀ ਆ। ਮੇਰੇ ਪਾ ਦਾ ਸਿਆਪਾ ਪਾਇਆ, ਮੈਂ ਮੈਂ ਤੇਲ ਹੀ ਕੱਢ ਦੇਣਾ ਸਰੋਂ ਤੇ ਮੈਂ ਕੀ ਕੁੱਟਣੀ ਅੱਜ, ਮੈਂ ਤੇਲ ਹੀ ਕੱਢ ਦੇਣਾ ਦਾ, ਤੇਲ ਹੀ ਕੱਢ ਦੇਣਾ ਨਖੱਤੀ ਦਾ। ਹਾਂ ਸਿਆਪੇ ਜਾਨ ਨੂੰ ਨਖੱਤਾ ਲੈ ਗਿਆ। ਹਾਏ ਇੱਕ ਤਿੱਖੜ ਦੁਪਹਿਰ ਲੱਗੀ ਆ, ਮਹਾ ਰੰਗ ਮਾੜਾ ਸਾਫ ਹੋਇਆ ਸੀ ਅੰਤਰਾ, ਫੇਰ ਚੋ ਚੋ ਕੇ ਧੂਏ ਵਰਗਾ ਹੋ ਜਾਣਾ ਵਾ।
ਭਾਬੀ, ਤੁਹਾਡੇ ਲਈ ਵੀ ਚਾਹ ਬਣਾ ਲਾਂ?
ਨਹੀਂ ਨਹੀਂ, ਚਾਹ ਬਣਾਵਾਂ, ਇੱਥੇ ਤਾਂ ਅੱਗੇ ਚਾਹ ਬਣ ਡਈ ਮੇਰੀ, ਰਹਿਣ ਦੇ ਉਹਨੂੰ ਪਿਆਲ। ਹਾਏ ਰੱਬਾ।
ਮੇਰੀ ਗੱਲ ਸੁਣੋ, ਗੌਰਵ ਪਿੰਡ ਨੂੰ ਗਿਆ ਵਾ, ਤੁਸੀਂ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਹਾਂ,
ਕਿਹਦਾ ਫੋਨ ਆਇਆ ਸੀ?
ਉਹ ਉਹਦੀ ਮੰਮੀ ਦਾ ਫੋਨ ਆਇਆ ਸੀ ਕਿ ਕੰਮ ਨਹੀਂ, ਉਹ ਕਹਿੰਦੀ ਮੈਨੂੰ ਲੈ ਜਾਓ ਆ ਕੇ।
ਕੀ ਕੰਮ ਸੀ?
ਪਤਾ ਨਹੀਂ ਕੀ ਗੱਲ ਆ ਵੀ ਤੇਰੇ ਘਰਦਿਆਂ ਨੇ ਕਿੱਦਾਂ ਉਹਨੂੰ ਇਜਾਜ਼ਤ ਦੇ ਦਿੱਤੀ ਆ।
ਨਾ ਮੇਰੇ ਘਰਦਿਆਂ ਤੇ ਅੱਗੇ ਰਸੇ ਪਾਏ ਉਹਨੂੰ, ਅੱਗੇ ਤੇ ਕਦੀ ਆਈ ਨਹੀਂ ਉਹ।
ਅ- ਉਹ ਯਾਰ ਗੁੱਸੇ ਵਾਲੀ ਗੱਲ ਨਹੀਂ, ਅੱਗੇ ਕਿੰਨੀ ਕੁ ਵਾਰ ਉਹਨਾਂ ਭੇਜੀ ਆ ਦੱਸ।
ਗੁੱਸਾ ਇਹ ਗੱਲ ਦਾ ਆਉਂਦਾ ਵਾ ਵੀ ਹਰੇਕ ਗੱਲ ਤੁਸੀਂ ਉਹਦੇ ਕੰਨਾਂ 'ਚ ਵਾਰ ਦਿੰਦੇ, ਬੁਰੀ ਬਣ ਜਾਂਦੀ ਮੈਂ। ਮੇਰੇ ਨਾਲ ਗੱਲ ਕਰਦੇ, ਮੈਂ ਨਾਲ ਚਲ ਜਾਂਦੀ। ਜੇ ਉਹਨੇ ਆਉਣਾ ਹੀ ਤੇ ਮੈਂ ਵੀ ਤੇ ਲਿਆਈ ਸਕਦੀ ਸੀ।
ਉਹ ਮੇਰੀ ਗੱਲ ਸੁਣ, ਮਾਂ ਪੁੱਤ ਦਾ ਮਾਮਲਾ, ਮਾਂ ਕਹਿੰਦੀ ਵੀ ਮੈਨੂੰ ਲੈ ਜਾਓ ਤੇ ਮੈਂ ਕਿਹਾ ਵੀ ਮੈਂ ਪਹਿਲਾਂ ਮੈਂ ਕਿਹਾ ਮੈਂ ਜਾਵਾਂ, ਕਹਿੰਦਾ ਅਹ, ਤਾਇਆ ਜੀ ਮੈਂ ਜਾਣਾ ਵਾ। ਮੈਂ ਕਿਹਾ ਜਾ ਲੈ ਆ ਜਾ ਕੇ, ਫਿਰ ਕੀ ਹੋ ਗਿਆ?
ਆਹੋ, ਮਾਂ ਪੁੱਤ ਦਾ ਮਾਮਲਾ ਵਾ, ਅਸੀਂ ਕੌਣ ਆ? ਮੈਂ ਕਿਹੜੀ ਕੁਛ ਲੱਗਦੀ ਆਂ? ਗੱਲ ਤਾਂ ਫੇਰ ਉੱਥੇ ਆਉਂਦੀ ਆ ਨਾ।
ਉਹ ਇਹ ਗੱਲ ਸੁਣ ਇੱਧਰ ਆ, ਠੰਡੇ ਦਿਮਾਗ ਨਾਲ ਸੋਚ।
ਇੱਕ ਮਾਂ ਆਉਣ ਡਈ ਆ ਤੇ ਇੱਕ ਪੁੱਤ ਲੈਣ ਗਿਆ, ਜਦੋਂ ਉਹਦੇ ਨਾਲ ਆਊ ਤੇ ਕਿੰਨੀ ਖੁਸ਼ ਹੋਊਗੀ ਉਹ।
ਆ ਵੀ ਮਾਂ ਹੀ ਆ ਇੱਥੇ ਬੈਠੀ ਤੇ ਮੇਰੇ ਹੀ ਘਰੋਂ ਆਉਣਾ ਸੀ, ਮੇਰੇ ਘਰ ਘਰ ਦੇ ਵਿੱਚ ਮੁੰਡਾ ਗਿਆ ਵਾ ਤੇ ਮੈਨੂੰ ਪਤਾ ਨਹੀਂ ਆ। ਉਹਨੇ ਵੀ ਮੈਂ ਪੁੱਛਦੀ ਰਹੀ ਵੀ ਕੀ ਕਰਨਾ, ਕਿੰਨੇ ਫੋਨ ਲਾਇਆ, ਪਾ ਕੇ ਕੱਪੜੇ ਉੱਡ ਗਿਆ ਤਿੱਤਰ ਹੋ ਗਿਆ।
ਆਹ ਜਿਹੜੀ ਤੂੰ ਗੱਲ ਕਹੀ ਨਾ ਕਿ ਮੈਂ ਵੀ ਮਾਂ ਵਾਂ, ਜੇ ਤੂੰ ਮਾਂ ਹੁੰਦੀ ਨਾ, ਮਾਂ ਬਣਦੀ, ਤੇ ਤੂੰ ਇਹ ਨਹੀਂ ਕਹਿੰਦੀ ਵੀ ਕਿਉਂ ਗਿਆ। ਤੂੰ ਕਹਿਣਾ ਠੀਕ ਆ, ਜਵਾਨ ਆ, ਪੁੱਤ ਲੈਣ ਗਿਆ, ਕੋਈ ਗੱਲ ਨਹੀਂ।
ਮਾਂ ਹੀ ਆ, ਬਣੀ ਵੀ ਆ, ਪਰ ਤੁਸੀਂ ਨਹੀਂ ਬਣਦੇ ਨਹੀਂ। ਕਿਉਂ? ਮੈਂ ਇਹਨਾਂ ਦੋਵਾਂ ਚ ਕਦੀ ਤੇ ਜਾਗੀ ਪਾਈ ਆ? ਇੱਕੋ ਜਿਹੀ ਹਰ ਚੀਜ਼ ਮਿਲਦੀ ਨਹੀਂ ਆ, ਪਰ ਉਦਾਂ ਹੀ ਮੇਰੇ ਕਰਮਾਂ 'ਚ ਬਦਨਾਮੀ ਆ। ਜਦੋਂ ਆਪਣਾ ਬੰਦਾ ਹੀ ਘਰ ਦੇ ਵਿੱਚ ਏਦਾਂ ਬੈਠਾ ਹੋਵੇ ਨਾ ਬਦਨਾਮ ਕਰਨ ਵਾਲਾ, ਤੇ ਲੋਕਾਂ ਦੀ ਲੋੜ ਨਹੀਂ ਹੁੰਦੀ।
ਸਾਰੇ ਰਿਸ਼ਤੇ ਬਣ ਜਾਂਦੇ, ਮਾਂ ਨਹੀਂ ਬਣ ਸਕਦੀ ਕੋਈ।
ਅੱਛਾ,
ਮਾਂ ਦੀ ਜਗ੍ਹਾ ਕੋਈ ਦੂਜਾ ਨਹੀਂ ਲੈ ਸਕਦਾ, ਜੋ ਮਰਜ਼ੀ ਹੋ ਜਾਏ।
ਤੇ ਫਿਰ ਉਹਦਾ ਨਾਲ ਹੀ ਤੋਰਨਾ ਸੀ ਉਹਦੇ, ਇੱਥੇ ਕਾਹਨੂੰ ਰੱਖਿਆ ਸੀ?
ਉਹ ਵੀ ਕੋਈ ਕੰਡੀਸ਼ਨ ਸੀ ਤਾਂ ਹੀ ਭੇਜ ਦੇਣਾ ਉਦੋਂ ਵੀ। ਉਦੋਂ ਵੀ ਤੇਰੀਆਂ ਬੇੜੀਆਂ 'ਚ ਵੱਟੇ ਪਏ ਸੀ, ਇਹਨੂੰ ਨਹੀਂ ਭੇਜਣਾ ਮੁੰਡੇ ਨੂੰ, ਇੱਥੇ ਰੱਖਣਾ ਸੀ, ਇੱਥੇ ਰੱਖਣਾ। ਜਿਹੜੀਆਂ ਤੇਰੇ ਆ ਨਾ ਦਿਲ 'ਚ, ਉਹ ਮੇਰੇ ਨਹੁੰਆਂ ਵਿੱਚ ਵਾ।
ਚੁੱਪ ਕਰ ਵੇਖਦੀ, ਚੁੱਪ ਕਰ। ਚੱਲ ਪੁੱਤ ਚੁੱਪ ਕਰ, ਟਾਈਮ ਕੱਢ ਆਪਣਾ, ਇਹ ਕਰਮਾਂ 'ਚ ਲਿਖਿਆ ਹੋਊਗਾ। ਤੂੰ ਮੈਨੂੰ ਇਹ ਸੁਣਾ, ਗੋਪੀ ਦਾ ਕੀ ਹਾਲ ਆ?
ਗੋਪੀ ਤਾਂ ਬੀਜੀ ਠੀਕ ਆ, ਬੜਾ ਹੀ ਜੀ ਕਰਨ ਦਿਆ ਸੀ ਤੁਹਾਨੂੰ ਮਿਲਣ ਨੂੰ।
ਕਿੱਦਾਂ ਛੁੱਟੀ ਤੈਨੂੰ ਉਹਨਾਂ ਦੇ ਦਿੱਤੀ, ਹੋਰ ਤੈਨੂੰ ਨਿਕਲ ਨਹੀਂ ਦਿੰਦੇ?
ਛੁੱਟੀ ਅਜੇ ਵੀ ਕਿੱਥੇ ਦੇਂਦੇ ਸੀ, ਮੰਮੀ ਤੇ ਇਸ ਗੱਲ ਨੂੰ ਮੰਨਦੀ ਨਹੀਂ ਜਾਣ ਨੂੰ, ਤੇ ਮੈਂ ਤੇ ਮੌਕਾ ਹੀ ਠਾਇਆ ਵੀ ਮੰਮੀ ਗਏ ਆ ਘਰੋਂ। ਡਰਦੀ ਡਰਦੀ ਨੇ ਪੁੱਛਿਆ ਗੋਪੀ ਨੂੰ ਕਿ ਵੇਖੋ ਜੇ ਜਾਣ ਦਿੰਦਾ ਤੇ ਤੇ ਮਨ ਮੇਰ ਪੈ ਹੀ ਗਈ ਤੇ ਮੰਨ ਗਏ। ਮੈਨੂੰ ਤੇ ਬੜਾ ਹੀ ਚਾਅ ਚੜਿਆ ਜਦੋਂ ਮੰਨ ਗਏ। ਮੈਂ ਕਿਹਾ ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਫਟਾਫਟ ਨਿਕਲਾਂ।
ਹਾਂ
ਮੈਂ ਛੇਤੀ ਛੇਤੀ ਪਹਿਲਾਂ ਫੋਨ ਲੱਗੀ ਸੀ ਪ੍ਰੀਤ ਦੀਦੀ ਦੇ ਫੋਨ ਤੇ ਲਾਉਣ।
ਹਾਂ
ਮੈਂ ਕਿਹਾ ਇਹਨੇ ਤੇ ਫੇਰ ਕੋਈ ਨਾ ਕੋਈ ਭੱਜ ਮਾਰ ਦੇਣਾ। ਮੈਂ ਸਿੱਧਾ ਭਾਜੀ ਨੂੰ ਫੋਨ ਕਰਾਇਆ।
ਸੱਸ ਦੇ ਹੀ ਪੁਆੜੇ ਤੇਰੀ ਦੇ। ਗੋਪੀ ਤਾਂ ਭਾਵੇਂ ਸੁਧਰੀ ਜਾਵੇ, ਫਿਰ ਵੀ ਤੇਰਾ ਜੀਵਨ ਸਾਥੀ ਕਰੇ ਬਣ ਹੀ ਜਾਵੇ ਤੇਰਾ, ਤੇਰੀ ਲੋੜ ਵਾ ਉਹਨੂੰ।
ਮੈਂ ਤੇ ਆਪਣੇ ਮੈਂ ਤੇ ਆਪਣੇ ਪੁੱਤ ਦੀ ਜ਼ਿੰਦਗੀ ਬਣਾਉਣ ਵਾਸਤੇ ਬੀਬੀ ਜੀ ਇਹ ਕਦਮ ਚੁੱਕਿਆ ਸੀ, ਪਰ ਇੰਨਾ ਨਹੀਂ ਪਤਾ ਕਿ ਪੁੱਤ ਤੋਂ ਇੰਨੀ ਦੂਰ ਹੋ ਜਾਣਾ, ਇੰਨੇ ਚਿਰ ਚਿਰ ਬਾਅਦ ਪੁੱਤ ਦਾ ਮੂੰਹ ਵੇਖਣ ਨੂੰ ਮਿਲਣਾ।
ਕੋਈ ਨਹੀਂ ਪੁੱਤ, ਪੁੱਤ ਤੇਰਾ ਹੀ ਆ, ਕੋਈ ਗੱਲ ਨਹੀਂ। ਇੱਥੇ ਵੀ ਕਿਹੜਾ ਮਾੜਾ ਰੱਖਿਆ ਵਾ। ਹਾਂ
ਰੱਖਿਆ ਤੇ ਬੀਜੀ ਤੁਸੀਂ ਸੋਹਣਾ, ਮੈਂ ਤੁਹਾਡੀ ਆਸ ਤੇ ਹੀ ਰਹਿ ਰੱਖਿਆ ਵਾ ਕਿ ਮੇਰਾ ਪੁੱਤ ਬੀਜੀ ਦੇ ਨਾਲ ਬੜਾ ਸੋਹਣਾ ਹੰਢਾਉਣ ਦਿਆ ਵਾ। ਇਸੇ ਆਸ ਨਾਲ ਮੈਂ ਵੀ ਉੱਥੇ ਜਿਉਣੀ ਆ, ਨਹੀਂ ਤੇ ਮੈਨੂੰ ਪੁੱਛ ਕੇ ਵੇਖੋ ਮੈਂ ਕਿੱਦਾਂ ਜਿਉਣੀ ਆ।
ਪੁੱਤ ਤੇਰੇ ਦਿਲ ਦਾ ਟੁਕੜਾ ਵਾ, ਕਿੱਦਾਂ ਨਾ ਹੋਵੇ ਤੇਰੇ ਨਾਲ। ਚੁੱਪ ਚੁੱਪ ਕਰ ਫਿਰਦੀ, ਦੁੱਖ ਤੇ ਸਾਨੂੰ ਬੜਾ ਆਉਂਦਾ, ਹੁਣ ਕਰੀਏ ਕੀ?
ਆ ਗਿਆ?
ਹਾਂਜੀ, ਆ ਗਿਆ।
ਮੰਮੀ ਨਹੀਂ ਆਈ?
ਆਏ ਆ, ਪਾਣੀ ਮੰਗਣ ਦੇ, ਮੈਂ ਕਿਹਾ ਪਾਣੀ ਦੇਣਾ ਪੀਣ ਨੂੰ।
ਸਤਿ ਸ਼੍ਰੀ ਅਕਾਲ ਸੋਨੀਆ।
ਜੀ ਸਤਿ ਸ਼੍ਰੀ।
ਹੋਰ ਸੁਣਾ, ਠੀਕ ਠਾਕ?
ਠੀਕ ਆ, ਤੁਸੀਂ ਆਪਣੀ ਸੁਣਾਓ?
ਵਧੀਆ। ਮੰਮੀ ਠੀਕ ਆ?
ਮੰਮੀ ਵੀ ਠੀਕ ਆ।
ਅੱਛਾ, ਵੀਰ ਜੀ?
ਉਹ ਵੀ ਠੀਕ ਆ, ਗਏ ਕੰਮ ਤੇ।
ਚਲ ਬਹਿ ਜਾਓ, ਮੈਂ ਚਾਹ ਬਣਾਉਣੀ। ਰਹਿਣਾ ਵਾ?
ਹਾਂਜੀ, ਰਹਿਣਾ ਦੋ ਦਿਨ।
ਆ ਗਈ ਆ। ਹਾਏ,
ਜਾ ਚਾਹ ਬਣਾ ਪਲੀਜ਼।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਤੇ ਰੌਣਕਾਂ ਲੱਗ ਗਈਆਂ ਘਰ ਦੀਆਂ, ਆ ਗਈਆਂ ਰੌਣਕਾਂ। ਲੈ ਵੇ, ਕਿੰਨੇ ਕੁ ਦਿਨ ਰਹੇਗੀ? ਰਹੀ ਹੁਣ ਦਸ ਦਿਨ, ਕਿਤੇ ਮੁੰਡੇ ਦਾ ਵੀ ਜੀ ਲੱਗਾ ਰਹੂਗਾ। ਮੈਂ ਤੇ ਨਾ
ਇੱਥੇ ਹੀ ਆ, ਇੱਥੇ ਹੀ ਆ, ਰੌਣਕਾਂ ਲੱਗ ਜਾਣੀਆਂ ਹੁਣ।
ਇੱਥੇ ਹੀ ਆ, ਚੱਲ ਕੋਈ ਨੀ, ਪਰੇ ਹੋ ਉਧਰ।
ਆਹੋ।
ਮੇਰੀ ਗੱਲ ਸੁਣ, ਮੈਨੂੰ ਤੇਰਾ ਇੰਨਾ ਚਾਅ ਚੜਿਆ, ਸਰੋਂ ਕੁੱਟਣ ਡਈ ਆ ਕੋਠੇ ਤੇ। ਨੀ ਮੈਂ ਕਿਹਾ ਸੋਨੀ ਆਈ, ਮਿਲ ਕੇ ਆਵਾਂ, ਮੇਰਾ ਤੇ ਬੜਾ ਹੀ ਮਿਲਣ ਨੂੰ ਜੀ ਕਰਦਾ ਸੀ, ਰੂਹ ਬੜੀ ਭੜਕਦੀ। ਚੱਲ ਮਨੋਕਾਮਨਾ ਪੂਰੀ ਹੋ ਗਈ ਮੇਰੀ ਵੀ ਕਿਤੇ। ਮੈਂ ਘਰ ਦਾ ਕੰਮ ਹੀ ਪਾਣੀ ਪੂਣੀ ਪਿਆ ਵਾ ਕੁੜੀ ਦਾ?
ਕੁੱਟ ਆਈ ਆ? ਸਰੋਂ ਕੁੱਟ ਕੇ ਆਈ ਆ।
ਆਹੋ ਆਹੋ, ਰਹਿੰਦੀ ਥੋੜੀ, ਮੈਂ ਚੱਲ ਘਰ।
ਤੂੰ ਕੁੱਟੀ ਆ?
ਆਹੋ, ਮੈਂ ਹੀ ਕੁੱਟੀ।
ਚੱਲ ਉਰੇ ਆ, ਗੱਲ ਸੁਣ।
ਹਲੋ ਜਾ, ਬਹਿ ਲੈਣ ਤੇ ਲਾਗੇ।
ਬਹਿ ਲਈ, ਕੰਮ ਆ ਤਾਂ ਕਹਿੰਦੇ ਇੱਥੇ ਬਹਿਣਾ ਵਾ। ਗੱਲ ਸੁਣ, ਤੈਨੂੰ ਕੋਈ ਜ਼ਿਆਦਾ ਹੀ ਚਾਅ ਚੜਨ ਡਏ ਆ, ਲੱਗ ਜਾਣੀਆਂ ਰੌਣਕਾਂ। ਆਪਣਾ ਬੰਦਾ ਸਾਂਭਣ ਵਾਲੀ ਬਣੀ ਤੂੰ ਬਸ। ਚੇ ਚੰਦੇ ਰੌਣਕਾਂ ਲੱਗ ਗਈਆਂ, ਰੌਣਕਾਂ ਲੱਗ ਜਾਣੀਆਂ ਪਹਿਲਾਂ ਵਾਲੀਆਂ।
ਤੇ ਕੋਈ ਨੀ, ਸਾਂਭਿਆ ਮੇਰਾ ਬੰਦਾ। ਆਹੋ,
ਕੰਮ ਨਹੀਂ ਹੋ ਗਈ ਵੇਖ ਕੇ ਸਰੋਂ ਝਾੜ ਆਈ ਕੁੱਤੇ ਛੱਡ ਆਈ, ਵਿੱਚੇ ਛੱਡ ਕੇ ਆ ਗਈ ਲੱਗਦੀ।
ਮੈਂ ਤੇ ਝਾੜੀ ਨਹੀਂ ਆ। ਪਤਾ ਨੀ ਕਿਹਦਾ ਸਿਆਪਾ ਹੋ ਗਿਆ, ਕਿਹਦਾ ਬੇੜਾ ਬਰ- ਗਰਕ ਗਿਆ ਤੇ ਕਿਹਦੀਆਂ ਬੇੜੀਆਂ 'ਚ ਪੈ ਗਏ ਵੱਟੇ। ਮੇਰੇ ਬੰਦੇ ਨੂੰ ਚੁੱਕਤਾ ਵੀ ਕੋਠੇ ਤੇ ਸਰੋਂ ਝਾਣ ਡਈ ਕੁੜੀ, ਇੰਨਾ ਕੁੜੀ ਦਾ ਦਰੇਕ ਆਉਂਦਾ।
ਲੈ ਦੱਸ, ਲੋਕਾਂ ਨੇ ਤੇਲ ਦੇ ਤੜਕੇ ਲਾਉਣੇ ਤੇਰੇ ਤੇ ਵੀ ਤੇਰੇ ਬੰਦੇ ਨੂੰ ਚੁੱਕਣਾ ਵਾ। ਸਾਡੇ ਤੋਂ ਝਾੜੋ ਨਾ ਝਾੜੋ।
ਮੈਂ ਸਭ ਜਾਣਦੀ ਆ, ਸਭ ਜਾਣਦੀ ਆ, ਚਾਰ ਸੌ ਵੀਹ ਚਲਿੱਤਰ ਆ।
ਅੱਛਾ, ਮੇਰੇ ਚ ਚਾਰ ਸੌ ਵੀਹ ਆ, ਤੂੰ ਤੇ ਚਲਿੱਤਰਾਂ ਨਾ ਭਰੀ ਆ ਸਾਰੀ। ਕਿੱਦਾਂ ਭੱਜੇ ਆਈ ਸਰੋਂ ਉੱਤੇ ਛੱਡ ਕੇ, ਰੌਣਕਾਂ ਲੱਗ ਗਈਆਂ ਜਿੱਦਾਂ ਪਤਾ ਨੀ ਇਹਨੂੰ ਕੀ ਲੱਭ ਗਿਆ ਹੋਣਾ। ਰੌਣਕਾਂ ਬਥੇਰੀਆਂ ਲੱਗ ਜਾਣੀਆਂ ਵਾ, ਰਹਿਣਾ ਉਹਨੇ ਦੋ ਚਾਰ ਦਿਨ। ਆਪਣਾ ਘਰ ਸੰਭਾਲ ਤੂੰ ਹੁਣ, ਬੰਦੇ ਨੂੰ ਨਾ ਰੱਸਾ ਪਾ ਕੇ ਤੇ ਅੰਦਰ ਬੰਨ ਲਈ।
ਚੱਲ ਕੋਈ ਨੀ।
ਆਹ।
ਤੇ ਕਿੱਦਾਂ ਲੋਹੀ ਲਾਖੀ ਹੁੰਦੀ ਫਿਰਦੀ ਆ। ਆਪਣਾ ਸਾਂਭ ਲਾ, ਜਿਹੜਾ ਮੈਚ ਕਿਆਂ ਕਰੀ ਫਿਰਦਾ ਨਾਲ, ਉਹ ਨੀ ਤੈਨੂੰ ਸਵੇਰ ਦਾ ਧਿਆਨ ਡਿਆ।
ਦਾ ਮਰਨਾ ਗਵਾਰਾਂ ਦਾ ਹਾਸਾ, ਇਹਨਾਂ ਨੂੰ ਤੇ ਆਪਣੀ ਬਸ ਕੀ ਕਰੂ,
ਮੰਮੀ ਪਾਣੀ।
ਕੋਈ ਗੱਲ ਨਹੀਂ ਬੀਜੀ, ਜਿਸ ਤਨ ਲੱਗੇ ਸੋ ਤਨ ਜਾਣੇ।
ਇਹਨਾਂ ਨੂੰ ਕੀ ਕਿਹਦੀ ਪੀੜ ਦਾ।
ਦਾਦੀ ਕੋਈ ਗੱਲ ਨਹੀਂ, ਤੁਸੀਂ ਐਵੇਂ ਨਾ ਮਨ ਏਦਾਂ ਕਰੋ। ਇੰਨੇ ਚਿਰ ਬਾਅਦ ਮੰਮੀ ਆਈ ਆ, ਖੁਸ਼ ਰਹੋ।
ਕਿੱਦਾਂ ਵੇ ਗੱਲਾਂ ਚੁੱਕ ਭਰਟੇ ਚੁੱਕ ਚੁੱਕ ਗੱਲਾਂ ਕਰਦੀ।
ਤੂੰ ਸੁਣਾ ਮੇਰਾ ਪੁੱਤ, ਹੁਣ ਕੀ ਕਰਦਾ ਹੁੰਦਾ? ਜਾਣਾ ਵੱਡੇ ਵੱਡੇ ਪਾਪਾ ਨਾਲ ਕੰਮ ਕੁਮ ਕਰਾਉਣਾ ਹੁੰਦਾ ਨਾ?
ਹਾਂਜੀ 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 ਹਾਂਜੀ।
ਮੇਰਾ ਪੁੱਤ ਸਾਰੇ ਜਿੱਦਾਂ ਕਹਿਣਗੇ ਨਾ ਵੱਡੇ ਪਾਪਾ, ਉਦਾਂ ਹੀ ਕਰਿਆ ਕਰਨਾ, ਚੰਗਾ?
ਪੀ ਲਓ ਪਾਣੀ, ਪੀ ਲਓ।
ਕਹਿਣਾ ਨਹੀਂ ਮੋੜਨਾ ਉਹਨਾਂ ਦਾ।
ਠੀਕ ਠੀਕ ਹੈ।
ਮੇਰਾ ਪੁੱਤ ਬੜਾ ਬੀਬਾ, ਬੜਾ
ਬੀਜੀ ਦਾ ਵੀ ਧਿਆਨ ਰੱਖਿਆ ਕਰ ਪੂਰਾ।
ਕੋਈ ਗੱਲ ਨਹੀਂ, ਤੁਸੀਂ ਪਾਣੀ ਪੀਓ।
ਬੀਬਾ, ਬੜਾ ਬੀਬਾ ਸੋਹਣੀ, ਮੇਰਾ ਪੁੱਤ ਬੜਾ ਬੀਬਾ।
ਹੁਣ ਮੈਂ ਦੋ ਦਿਨ ਵਾਸਤੇ ਇੱਥੇ ਆ, ਤੇਰੇ ਕੋਲ ਹੀ ਰਹਿਣਾ ਵਾ।
ਬੀਜੀ, ਬੜਾ ਹੀ ਦਿਲ ਖੁਸ਼ ਹੋਇਆ ਅੱਜ।
ਲੈ ਪੁੱਤ, ਹੋਵੇ ਕਿੱਦਾਂ ਦਾ, ਢਿੱਡ ਦੀ ਬੋਟੀ ਆ, ਕਿੱਦਾਂ ਦਾ ਦਿਲ ਖੁਸ਼ ਹੋਵੇ ਬੱਚੇ ਦਾ ਵੇਖ ਕੇ ਮਾਂ ਦਾ।
ਵੇਖ ਪੁੱਤ, ਮੰਨਿਆ ਤੂੰ ਸਾਡੇ ਕੋਲ ਰਹਿਣ ਡਈ ਆ, ਚਲੋ ਹੱਥ ਵਟਾਉਣਾ ਚਾਹੀਦਾ, ਠੀਕ ਆ। ਦਵਿੰਦਰ ਦੇ ਹੱਥ ਵਟਾਉਂਦੀ ਨਾ, ਇੰਨਾ ਵੀ ਨਹੀਂ ਜ਼ਿਆਦਾ ਵੀ ਆਪਣੇ ਸਿਰ ਤੇ ਸਾਰਾ ਕੰਮ ਚੁੱਕ ਲੈਣਾ ਤੂੰ।
ਕੋਈ ਗੱਲ ਨਹੀਂ ਵੀਰ ਜੀ, ਕੰਮ ਕਰਦਿਆਂ ਕਿਹੜਾ ਲਿੱਸੇ ਹੋ ਜੀਦਾ ਵਾ, ਨਾਲੇ ਮੇਰੇ ਤੇ ਹੱਥੀਂ ਚੜਿਆ, ਮੈਂ ਝੱਟ ਕਰ ਲੈਣੀ ਆ, ਤੁਸੀਂ ਐਵੇਂ ਨਾ ਟੈਨਸ਼ਨ ਲਿਆ ਕਰੋ। ਨਾਲੇ ਭਾਬੀ ਜੀ ਠੀਕ ਨਹੀਂ ਹੈ ਨਾ, ਤਾਂ ਕਰਕੇ ਨਹੀਂ ਉਹਨਾਂ ਕੋਲ ਹੁੰਦਾ। ਠੀਕ ਹੋ ਗਏ ਨਾ, ਅਸੀਂ ਰਲ ਮਿਲ ਕੇ ਦੋਵਾਂ ਨੇ ਕਰ ਲਿਆ ਕਰਨਾ, ਤੁਸੀਂ ਐਵੇਂ ਨਾ ਟੈਨਸ਼ਨ ਲਿਆ ਕਰੋ।
ਸੁੱਖ, ਮੇਰੀ ਗੱਲ ਸੁਣ ਪੁੱਤ, ਹੱਥ ਬਣਾਓ ਪਰ ਇੰਨਾ ਵੀ ਨਾ ਹੱਥ ਵਟਾਓ ਕਿ ਸਾਰਾ ਕੰਮ ਆਪਣੇ ਸਿਰ ਤੇ ਚੁੱਕ ਕੇ ਬਹਿ ਗਈ ਤੇ ਉਹ ਵਿਹਲੀ ਬਹਿ ਗਈ। ਸੁੱਖ, ਤੈਨੂੰ ਉਹ- ਉਹਦੀ ਗੱਲ ਦਾ ਪਤਾ ਨਹੀਂ ਹੈ, ਮੈਨੂੰ ਪਤਾ। ਉਹਦੇ ਤੱਤੇ ਤਵੇ ਜੇ ਬਹਿ ਨਾ, ਮੈਨੂੰ ਉਹਦਾ ਤਾਂ ਤਬਾਰ ਨਹੀਂ ਆ। ਇੰਨੀ ਨਾ ਭੂਏ ਚੜਾਈ ਆ ਉਹਨੂੰ।
ਹੋਰ ਚੁੱਕ ਲੈ ਕੁੜੀ ਨੂੰ, ਹੋਰ ਉਹਦੇ ਮਨ ਤੇ ਮੇਰੇ ਬਰਖਲਾਫ ਜ਼ਹਿਰ ਭਰ। ਜੋਬਨ ਅਕਲ ਆਉਣੀ ਕਿ ਨਹੀਂ ਤੁਹਾਨੂੰ ਮਾਂ ਪੁੱਤਾਂ ਨੂੰ? ਕੁੜੀ ਮੇਰੇ ਤੇ ਜਾਨ ਦੇਣ ਨੂੰ ਤਿਆਰ ਆ, ਤੁਹਾਨੂੰ ਪਤਾ ਨਹੀਂ ਕੀ ਵੱਖੀ ਪੀੜ ਹੁੰਦੀ ਰਹਿੰਦੀ ਮਾਂ ਪੁੱਤਾਂ ਨੂੰ। ਹੈਂ, ਜੇ ਮੈਂ ਠੀਕ ਨਹੀਂ, ਭੋਰਾ ਨੇ ਕੰਮ ਕਰ ਲਿਆ, ਕੁੜੀ ਘਰ ਚੱਲੀ ਆ, ਬਗਾਨੇ ਘਰ ਜਾਣਾ ਵਾ।
ਸਰੋਂ ਕੋਟਾ ਹੀ ਆ, ਸਰੋਂ ਕੋਟਾ ਹੀ ਆ।
ਮੇਰੇ ਕੋਲ ਨੀ ਕੁੱਟੀ ਜਾਂਦੀ, ਅੱਗ ਲੱਗੇ ਤੁਹਾਡੀਆਂ ਸਰਵਾਂ ਨੂੰ, ਮੇਰਾ ਤੇ ਲੱਕ ਦੁਖਣ ਡਿਆ ਵਾ।
ਕਿਉਂ ਕਿਉਂ? ਜਦੋਂ ਇਹ ਲਾਈਆਂ ਸਾਨੂੰ ਪਤਾ ਸੀ ਕਿਦਾਂ ਵੱਢ ਵੱਢ ਲਿਆਉਂਦੇ ਆ।
ਤੇ ਝਾੜ ਲੋ।
ਹਾਂ, ਆ ਗੱਲਾਂ ਕਰਨ ਨੂੰ ਤੈਨੂੰ ਬੜਾ ਪਤਾ।
ਹਾਂ, ਦੋ ਉੱਥੇ ਦੋ ਸੌ ਰੁਪਈਆ ਕਿਸੇ ਨੂੰ। ਗੱਲਾਂ ਮੈਂ ਏਦਾਂ ਹੀ ਕਰਨੀਆਂ ਵਾ।
ਇਹਨੂੰ ਦਾਖਲ ਕਰਾ ਦੇ ਕਿਤੇ।
ਆਹੋ ਹਾਂ, ਮੈਂ ਉੱਤੇ ਸਰੋਂ ਕੁੱਟ ਕੁੱਟ ਮਰ ਗਈ ਆ ਤੇ ਥੱਲੇ ਇੱਥੇ ਬੈਠਾ ਚੁਗਲੀਆਂ ਕਰਨ ਡਿਆ। ਨਹੀਂ ਕੀ ਤੇਰਾ ਮੈਂ ਕਿੱਲਾ ਵੇਚਤਾ ਵਾ?
ਜੇ ਕੁੜੀ ਆਈ ਤੇ ਇੰਨਾ ਕੰਮ ਨਹੀਂ ਲਈਦਾ।
ਹੈ
ਮੈਂ ਕੱਲ ਵੀ ਵੇਖਿਆ, ਕੱਲੀ ਉਹ ਪ- ਕੱਪੜੇ ਧੋਣ ਡਈ।
ਤੇ ਮੈਂ ਆਪਣੇ ਅੱਛਾ, ਕੁੜੀ ਕੱਪੜੇ ਧੋਂਦੀ ਦੇਖਦੀ ਆ ਤੇ ਮੇਰੇ ਨਾਲ ਤੁਹਾਡੇ ਪਿੰਡ ਵਾਲੀ ਪੰਚਾਇਤ ਤੇ ਨਹੀਂ ਆਉਂਦੀ ਵੀ ਨਾਲ ਦਵਿੰਦਰ ਦੇ ਏਦਾਂ ਏਦਾਂ ਕਰਕੇ ਕੱਪੜੇ ਧਵਾ ਦਈਏ। ਮੇਰਾ ਨੀ ਕੰਮ ਦਿਖਦਾ ਤੁਹਾਨੂੰ।
ਤੈਨੂੰ ਐਦਾਂ ਐਦਾਂ ਕਰਨ ਦਾ ਬੜਾ ਪਤਾ। ਤੂੰ ਉੱਥੇ ਬੈਠੀ ਕੁਰਸੀ ਲੈ ਕੇ, ਉਹ ਕੱਲੀ ਸਰੋਂ ਝਾੜ ਡਈ, ਜਦੋਂ ਮੈਨੂੰ ਵੇਖ ਲਿਆ ਫੇਰ ਤੂੰ ਉੱਠ ਕੇ ਬਹਿ ਗਈ।
ਵੇ ਜਦੋਂ ਉਹਨੂੰ ਨੀ ਕੋਈ ਪ੍ਰੋਬਲਮ ਕੁੜੀ ਨੂੰ, ਕੁੜੀ ਸਾਰਾ ਕੰਮ ਲਈ ਫਿਰਦੀ।
ਮੈਂ ਨਿਆਣਾ ਨਹੀਂ ਆ।
ਵੇ ਕੱਲ ਨੂੰ ਬਗਾਨੇ ਘਰ ਜਾਣਾ ਵਾ ਤੇ ਸੋਭਾ ਕਿਹਨੂੰ ਆਉਣੀ? ਮੈਨੂੰ। ਤੇ ਗਈ ਤੇ ਭਾਬੀ ਨੇ ਚੰਡੀ ਆ, ਠੀਕ ਆ?
ਹਾਂ, ਅੱਛਾ, ਇਹਨੂੰ ਛੱਡ ਲਾ, ਆਪ ਨਾ ਡੰਡੀ ਜਾਈ।
ਮੈਂ ਤੇ ਚੰਡੀ ਆ, ਬਥੇਰਾ ਤੁਹਾਡਾ ਘਰ ਦਾ ਧੰਦਾੜ ਸਾਰਾ ਸਾਂਭੀ ਫਿਰਦੀ ਤੇ ਮਾਂ ਤੇਰੀ ਦਾ ਤਾਂ ਵੀ ਮੂੰਹ ਵਿੰਗੇ ਦਾ ਵਿੰਗਾ ਹੀ ਰਹਿਣਾ ਵਾ।
ਹਾਂ,
ਅੱਗ ਲੱਗੀ ਜਿਹੜੀ।
ਤੇਰਾ ਵੀ ਨੰਗਾ ਰਹਿਣਾ।
ਹਾਂ।
ਉਹ ਚਲੋ ਵੀਰ ਜੀ ਚੁੱਪ ਕਰੋ, ਐਵੇਂ ਨਾ ਲੜਾਈ ਕਰਿਆ ਕਰੋ, ਕੰਮ ਕੁੰਮ ਲੱਗਾ।
ਉਹ ਨਹੀਂ, ਇਹਦਾ ਸੁਭਾਅ ਹੀ ਏਦਾਂ ਦਾ ਵਾ। ਇਹ ਥੋੜੀ ਗੱਲ ਆ ਵੀ ਜੇ ਤੂੰ ਆਈ ਆ, ਕੁੜੀ ਆ ਸਾਡੀ, ਤਰੀਕੇ ਨਾਲ ਰਹੋ। ਇਹ ਥੋੜੀ ਗੱਲ ਆ ਵੀ ਤੇਰੇ ਕੋਲ ਕੰਮ ਕਰਾਈ ਜਾਣਾ। ਇਹ ਤੇ ਆਂਦੀ ਮੈਨੂੰ ਨੌਕਰ ਮਿਲ ਜੇ।
ਚਲੋ ਕੋਈ ਗੱਲ ਨਹੀਂ, ਨਾ ਲੜਿਆ ਕਰੋ ਰੋਜ਼ ਰੋਜ਼।
ਭਾਵੇਂ ਰੱਬ ਨੇ ਉੱਥੇ ਮੈਨੂੰ ਜਿੰਨੇ ਮਰਜ਼ੀ ਸੁੱਖ ਦੇ ਦਿੱਤੇ ਆ, ਪਰ ਆਪਣਾ ਘਰ ਆਪਣਾ ਹੀ ਹੁੰਦਾ ਵਾ। ਆਪਣੇ ਘਰ ਆ ਕੇ ਨਾ ਠੰਡ ਜਿਹੀ ਪੈ ਜਾਂਦੀ ਆ। ਇਹ ਘਰ ਨਾਲ ਕੁਝ ਰਿਸ਼ਤਾ ਇੱਦਾਂ ਦਾ ਜੁੜਿਆ ਸੀ ਜਿਹੜਾ ਰਹਿੰਦੀ ਉਮਰ ਤੱਕ ਨਹੀਂ ਭੁੱਲਣਾ।